ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਤੁਹਾਨੂੰ ਪਤਾ ਹੀ ਆ, ਆਪਾਂ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦੇ ਆ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਆ। ਜਿਹੜੀ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਂ ਹੈਗਾ ਕੈਂਸਰ। ਜਿਹੜੇ ਆਪਣੇ ਬਜ਼ੁਰਗ ਸੀ, ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਗੁਰੂ ਸਾਹਿਬ ਦੀ ਕਿਰਪਾ ਨਾਲ 6-7 ਸਾਲ ਤੋਂ ਆਪਾਂ ਲਗਾਤਾਰ ਇਸ ਬਿਮਾਰੀ ਦਾ ਆਯੁਰਵੈਦ ਦਵਾਈਆਂ ਨਾਲ ਇਲਾਜ ਕਰ ਰਹੇ ਹਾਂ। ਬੜਾ ਸੋਹਣਾ ਰਿਜ਼ਲਟ ਮਿਲ ਰਿਹਾ। ਹਰ ਵਾਰੀ ਨਵੀਂ ਵੀਡੀਓ ਪਾਉਣ ਦਾ ਮਕਸਦ ਹੁੰਦਾ ਤੁਹਾਨੂੰ ਜਾਣਕਾਰੀ ਦੇਣਾ, ਤੁਹਾਨੂੰ ਦੱਸਣਾ। ਜੇ ਆਪਾਂ ਇਸ ਬਿਮਾਰੀ ਦੀ ਗੱਲ ਕਰੀਏ, ਜਿਹੜੀ ਇਹ ਬਿਮਾਰੀ ਆ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਆ। ਜੇ ਅੱਜ ਦੀ ਗੱਲ ਕਰੀਏ, ਛੋਟੇ ਬੱਚੇ, ਕੁੜੀਆਂ, ਮੁੰਡੇ, ਬਜ਼ੁਰਗ, ਇਸ ਬਿਮਾਰੀ ਨੇ ਇਹਨਾਂ ਲੋਕਾਂ ਨੂੰ ਆਪਦੀ ਲਪੇਟ ਦੇ ਵਿੱਚ ਲੈ ਲਿਆ। ਇਹ ਕੋਈ ਉਮਰ ਨਹੀਂ ਵੇਖਦੀ, ਠੀਕ ਹੈ, ਵੀ ਕੋਈ ਛੋਟਾ ਜਾਂ ਵੱਡਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਦਵਾਈਆਂ ਉਹ ਜਾਂਦੀਆਂ ਇਸ ਬਿਮਾਰੀ ਦੀਆਂ। ਜੇ ਆਪਾਂ ਗੱਲ ਕਰੀਏ ਪੰਜਾਬ ਜਾਂ ਇੰਡੀਆ ਦੀ, ਇਕੱਲੇ ਇੱਥੇ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹ ਬਿਮਾਰੀ ਬਹੁਤ ਜ਼ਿਆਦਾ ਫੈਲ ਚੁੱਕੀ ਹੈ। ਚਾਹੇ ਕੈਂਸਰ ਦੀ ਗੱਲ ਕਰ ਲਈਏ, ਚਾਹੇ ਸ਼ੂਗਰ ਦੀ ਗੱਲ ਕਰ ਲਈਏ, ਇਹ ਜਿਹੜੀਆਂ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਆਪਣੀਆਂ ਦਵਾਈਆਂ ਹੁੰਦੀਆਂ, ਬਹੁਤਾ ਲੰਮੀ ਵੀਡੀਓ ਨਹੀਂ ਆਪਾਂ ਕਰਨੀ। ਇਹ ਆਪਣੀ ਆਪ ਦੀ ਘਰ ਦੀ ਬਣਾਈ ਹੋਈ ਆਯੁਰਵੈਦ ਦਵਾਈ ਆ। ਇਹ ਕੈਂਸਰ ਦੀ ਦਵਾਈ ਆ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕਿਤੇ ਵੀ ਕੈਂਸਰ ਆ ਬਾਡੀ ਦੇ ਵਿੱਚ, ਚਾਹੇ ਉਹਦੇ ਕੀਮੋ ਲੱਗੀ ਆ, ਚਾਹੇ ਕੀਮੋ ਨਹੀਂ ਲੱਗੀ, ਠੀਕ ਹੈ, ਆਪਰੇਸ਼ਨ ਹੋਇਆ, ਚਾਹੇ ਉਹਦਾ ਆਪਰੇਸ਼ਨ ਨਹੀਂ ਹੋਇਆ, ਚਾਹੇ ਕੱਟ ਲੱਗਿਆ, ਚਾਹੇ ਕੱਟ ਨਹੀਂ ਲੱਗਿਆ, ਇੱਕ ਵਾਰੀ ਇਹ ਦਵਾਈ ਟਰਾਈ ਕਰੋ। ਇੱਕ ਵਾਰੀ 20 ਤੋਂ 25 ਦਿਨਾਂ ਦੇ ਵਿੱਚ ਤੁਹਾਨੂੰ ਦਵਾਈ ਦਾ ਰਿਜ਼ਲਟ ਮਿਲ ਜਾਊਗਾ। ਜੇ ਤੁਹਾਨੂੰ ਲੱਗਿਆ ਕਿ 20 ਤੋਂ 25 ਦਿਨ ਚ ਰਿਜ਼ਲਟ ਨਹੀਂ ਮਿਲਦਾ, ਤਾਂ ਉਹਦਾ ਵੀ ਮੁੜ ਕੇ ਹੱਲ ਹੈਗਾ, ਫਿਰ ਆਪਾਂ ਹੋਰ ਦਵਾਈ ਨਾਲ ਸ਼ੁਰੂ ਕਰ ਸਕਦੇ ਹਾਂ। ਪਰ ਸਟਾਰਟਿੰਗ ਦੇ ਵਿੱਚ ਸਿੱਧੇ ਕੀਮੋ ਸੇਕੇ ਨਾ ਲਵਾਇਓ ਜੋ, ਇੱਕ ਵਾਰੀ ਟਰਾਈ ਕਰੋ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਜੋ ਕਿਹਾ ਉਹ ਸਹੀ ਆ ਜਾਂ ਗਲਤ ਆ। 100% ਰਿਜ਼ਲਟ ਮਿਲ ਜਾਊਗਾ। ਇੱਕ ਵਾਰੀ ਦਵਾਈ ਟਰਾਈ ਕਰੋ। ਸਾਰੀ ਆਯੁਰਵੈਦ ਦਵਾਈ ਆ, ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਆ, 0% ਸਾਈਡ ਇਫੈਕਟ। ਇਹਦੇ 'ਚ ਕੋਈ ਕੈਮੀਕਲ, ਕੋਈ ਸਟੀਰੋਇਡ ਇਦਾਂ ਦਾ ਕੁਝ ਨਹੀਂ, ਸਾਰੀ ਆਯੁਰਵੈਦ ਦਵਾਈ ਆ। ਦੇਖੋ, ਸਾਰੀ ਆਪਦੀਆਂ ਜੜੀਆਂ ਬੂਟੀਆਂ ਪੀਸ ਕੇ ਪੈਕ ਕੀਤੀਆਂ ਹੋਈਆਂ। ਪਾਣੀ 'ਚ ਪਾ ਕੇ ਪੀਣੀ ਆ, ਇਹ ਖਾਣੀ ਨਹੀਂ ਹੈਗੀ, ਪੀਣੀ ਆ ਪਾਣੀ 'ਚ ਪਾ ਕੇ ਤਿੰਨ ਟਾਈਮ। ਜਿਹੜਾ ਮਰਜ਼ੀ ਬੰਦਾ ਇਹਨੂੰ, ਜਿਹਨੂੰ ਕੈਂਸਰ ਨੇ ਆਪਦੀ ਲਪੇਟ 'ਚ ਲਿਆ, ਉਹਨੂੰ ਵਰਤ ਸਕਦਾ ਹੈ ਚੀਜ਼, ਬੜਾ ਸੋਹਣਾ ਰਿਜ਼ਲਟ ਮਿਲੂਗਾ। ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋ, ਮੇਰੇ ਨਾਲ ਇੱਕ ਮਾਤਾ ਜੀ ਬੈਠੇ ਆ। ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦੇ ਆ, ਅੱਜ ਵਾਲੀ ਜਾਣਕਾਰੀ ਵੀ ਕੁਝ ਵੱਖਰੀ ਆ। ਮੇਰੇ ਨਾਲ ਮਾਤਾ ਜੀ ਬੈਠੇ ਆ, ਆਪਾਂ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਕਿੱਥੇ ਬਿਮਾਰੀ ਸੀ, ਕਿੰਨਾ ਟਾਈਮ ਦਵਾਈ ਖਾਧੀ ਤੇ ਕੀ ਰਿਜ਼ਲਟ ਮਿਲਿਆ। ਵੀਡੀਓ ਪਾਉਣ ਦਾ ਮਕਸਦ ਹੁੰਦਾ ਤੁਸੀਂ ਮਰੀਜ਼ ਦੇ ਘਰੇ ਜਾਓ, ਮਰੀਜ਼ ਦੇ ਘਰੇ ਜਾ ਕੇ ਮਰੀਜ਼ ਨੂੰ ਮਿਲ ਕੇ ਆਓ, ਵੇਖ ਕੇ ਆਓ ਕਿ ਵਾਕਈ ਜਿਹੜੀ ਵੀਡੀਓ ਪਾਈ ਆ ਇਹ ਸਹੀ ਆ ਜਾਂ ਗਲਤ ਆ। ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲੀ ਜਾਂਦਾ, ਸਾਡਾ ਕੁਝ ਕੰਮ ਕਰਨ ਦਾ ਤਰੀਕਾ ਹੀ ਵੱਖਰਾ। ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਆ, ਤੁਸੀਂ ਮਰੀਜ਼ ਨੂੰ ਮਿਲ ਕੇ ਆਓ, ਮਰੀਜ਼ ਨੂੰ ਵਾਕਈ ਪੁੱਛੋ, ਮਾਤਾ ਤੂੰ ਦਵਾਈ ਖਾਧੀ ਆ, ਤੂੰ ਠੀਕ ਆ, ਜਾਂ ਵੀਡੀਓ ਵੈਸੇ ਬਣਾ ਕੇ ਪਾਤੀ ਕਿਸੇ ਨੇ। ਫਿਰ ਮਾਤਾ ਸੱਚ ਦੱਸੂਗੀ, ਉਹਦੇ ਘਰ ਦੇ ਦੱਸਣਗੇ ਵੀ ਹਾਂ ਭਾਈ ਇਹ ਸਹੀ ਆ ਜਾਂ ਗਲਤ ਆ। ਸਮਝ ਗਏ ਜੀ ਮੇਰੀ ਗੱਲ? ਹੁਣ ਮੈਂ ਮਾਤਾ ਜੀ ਨਾਲ ਗੱਲ ਕਰੂੰਗਾ, ਉਹ ਤੁਹਾਨੂੰ ਆਪਣੇ ਮੂੰਹੋਂ ਜੋ ਆਪਦੀ ਹੱਡ ਬੀਤੀ ਆ, ਜੋ ਗੱਲਬਾਤ ਆ ਤੁਹਾਡੇ ਨਾਲ ਸਾਂਝੀ ਕਰਨਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਮਾੜਾ ਜਿਹਾ ਉੱਚੀ ਬੋਲਿਓ ਜੋ। ਕੀ ਨਾਮ ਆ ਮਾਤਾ ਜੀ ਤੁਹਾਡਾ?
ਬਿੰਦਰ ਕੌਰ ਜੀ।
ਬਿੰਦਰ ਕੌਰ। ਮਾਤਾ ਜੀ, ਤੁਹਾਡਾ ਪਿੰਡ ਕਿਹੜਾ?
ਪੁਰਾਣੀ ਪੀਪਲੀ।
ਪੁਰਾਣੀ ਪੀਪਲੀ, ਜ਼ਿਲ੍ਹਾ ਫਰੀਦਕੋਟ।
ਹਾਂਜੀ।
ਬਿੰਦਰ ਕੌਰ, ਤੁਹਾਡੇ ਘਰ ਵਾਲੇ ਦਾ ਨਾਂ?
ਮਹਿੰਦਰ ਸਿੰਘ।
ਮਹਿੰਦਰ ਸਿੰਘ। ਤੁਹਾਡੇ ਜਿਹੜੀ ਸਮੱਸਿਆ ਸੀ ਇਹ ਕਿੱਥੇ ਸੀ?
ਇਹ ਖਾਣੇ ਵਾਲੀ ਨਾੜੀ ਦੇ ਨਾਲ।
ਖਾਣੇ ਵਾਲੀ ਨਾੜੀ ਦੇ ਵਿੱਚ। ਤੁਹਾਡੀ ਮੈਨੂੰ ਲੱਗਦਾ ਦਵਾਈ ਜਿਹੜਾ ਤੁਹਾਡੇ ਪਿੰਡ ਦਾ ਸਾਬਕਾ ਮੈਂਬਰ ਆ ਡਾਕਟਰ ਮੇਰੇ ਤੋਂ, ਉਹ ਦਵਾਈ ਲਿਜਾਂਦਾ ਹੁੰਦਾ ਸੀ।
ਹਾਂਜੀ।
ਹਨਾ ਜੀ?
ਹਾਂਜੀ।
ਤੇ ਜਦੋਂ ਤੁਸੀਂ ਦਵਾਈ ਸ਼ੁਰੂ ਕੀਤੀ ਸੀ ਉਦੋਂ ਤੁਹਾਡੀ ਕੀ ਸਟੋਰੀ ਸੀ?
ਉਦੋਂ ਡਾਕਟਰ ਨੇ ਜਵਾਬ ਦੇ ਦਿੱਤਾ ਸੀਗਾ ਵੀ ਘਰੇ ਸੇਵਾ ਕਰ ਲਓ।
ਲਾਸਟ ਸਟੇਜ ਦਾ ਕੈਂਸਰ ਸੀਗਾ।
ਹਾਂ।
ਵੀ ਘਰੇ ਜਾ ਕੇ ਸੇਵਾ ਕਰ ਲਓ।
ਤੁਸੀਂ ਸੇਵਾ ਕਰ ਲਓ।
ਜੀ।
ਡੰਗ ਦਿਹਾੜੀ ਆ।
ਅੱਛਾ, ਡੰਗ ਦਿਹਾੜੀ ਆ।
ਹਾਂਜੀ।
ਜਿਹੜੀ ਆਪਣੀ ਇਹ ਦਵਾਈ ਮਾਤਾ ਜੀ ਤੁਸੀਂ ਵਰਤੀ ਸੀ ਉਸ ਟਾਈਮ ਤੇ, ਆਹ ਉਹ ਆਪਣਾ ਮੈਂਬਰ ਲਿਜਾਂਦਾ ਹੁੰਦਾ ਸੀ ਤੁਹਾਡੀ ਦਵਾਈ।
ਹਾਂਜੀ।
ਇੱਕ ਸੇਵਾ ਕਰਦਾ ਹੁੰਦਾ ਸੀ ਬੰਦਾ ਉਹ।
ਹਾਂਜੀ।
ਇਹ ਦਵਾਈ ਨੇ ਕਿੰਨੇ ਦਿਨਾਂ 'ਚ ਤੁਹਾਨੂੰ ਰਿਜ਼ਲਟ ਦਿੱਤਾ? ਸੱਚਾਈ ਦੱਸਣੀ ਆ, ਰੱਬ ਨੂੰ ਹਾਜ਼ਰ ਨਾਜ਼ਰ ਮੰਨ।
ਇਹਨਾਂ ਨੇ 4-5 ਦਿਨਾਂ ਚ ਦੱਸ ਪਤਾ ਲਾਤਾ ਸੀ।
4-5 ਦਿਨਾਂ 'ਚ?
ਹਾਂਜੀ।
ਕਿੰਨਾ ਟਾਈਮ ਤੁਸੀਂ ਰੋਟੀ ਨਹੀਂ ਖਾਧੀ ਪਹਿਲਾਂ?
3 ਮਹੀਨੇ ਜੀ।
ਤੇ ਇਹਦੇ ਨਾਲ ਕਿੰਨੇ ਟਾਈਮ 'ਚ ਰੋਟੀ ਖਾਣ ਲੱਗ ਗਏ ਸੀ?
ਅਸੀਂ ਵੀ ਚੌਥੇ ਮਹੀਨੇ ਕੋ ਰੋਟੀ ਖਾਣ ਲੱਗ ਗਏ ਸੀ।
ਚੌਥੇ ਮਹੀਨੇ ਰੋਟੀ ਖਾਣ ਲੱਗ ਗਏ ਸੀ।
ਹਾਂਜੀ।
ਅੱਜ ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦਿਆਂ ਨੂੰ?
ਅੱਜ ਸਾਲ ਹੋ ਗਿਆ ਪੂਰਾ।
ਇੱਕ ਸਾਲ ਹੋ ਗਿਆ।
ਹਾਂਜੀ।
ਇੱਕ ਸਾਲ ਦੇ ਵਿੱਚ ਤੁਸੀਂ ਅੱਜ ਤੁਹਾਡੀ ਸਿਹਤ ਕਿਵੇਂ ਆ?
ਬਹੁਤ ਵਧੀਆ ਸਿਹਤ।
ਹੁਣ ਲੱਗਦਾ ਵੀ ਸਰੀਰ ਦੇ ਵਿੱਚ ਕੈਂਸਰ ਹੈਗਾ ਜਾਂ ਨਹੀਂ ਹੈਗਾ?
ਕੋਈ ਤਕਲੀਫ ਨਹੀਂ ਗੀ।
ਹੁਣ ਆਂਢੀ ਗੁਆਂਢੀ, ਰਿਸ਼ਤੇਦਾਰ, ਸੱਜਣ ਮਿੱਤਰ ਵੇਖ ਕੇ ਤੁਹਾਡੇ ਕੀ ਕਹਿੰਦੇ ਆ? ਰਿਸ਼ਤੇਦਾਰ ਆਸੇ-ਪਾਸੇ ਵਾਲੇ ਕੀ ਕਹਿੰਦੇ ਤੁਹਾਨੂੰ?
ਉਹ ਆਂਹਦੇ ਬਹੁਤ ਵਧੀਆ ਹੈਗੀ ਸਿਹਤ ਹੁਣ ਤੇ ਵੀ ਠੀਕ ਹੈਗੀ।
ਜਿਹੜੇ ਬੰਦੇ ਆਪਣੀ ਵੀਡੀਓ ਵੇਖੀ ਜਾਂਦੇ ਕੈਮਰੇ ਦੇ ਵਿੱਚ, ਅੱਜ ਕੱਲ ਬਹੁਤ ਕੁਝ ਗਲਤ ਚੱਲੀ ਜਾਂਦਾ, ਉਹਨਾਂ ਨੂੰ ਆਪਾਂ ਕੀ ਸੁਨੇਹਾ ਦੇਣਾ ਚਾਹਾਂਗੇ ਕਿ ਇਹ ਵਾਕਈ ਦਵਾਈ ਨੇ ਤੁਹਾਨੂੰ ਠੀਕ ਕੀਤਾ, ਇਹ ਸਹੀ ਆ ਜਾਂ ਗਲਤ ਆ?
ਠੀਕ ਹੈ ਜੀ।
ਜੋ ਸੱਚਾਈ ਖੁੱਲ ਕੇ ਦੱਸੋ ਮਾੜਾ ਜਿਹਾ।
ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ।
ਸਹੀ ਆ?
ਸਹੀ ਹੈ।
ਓਕੇ ਦੋਸਤੋ, ਇਹ ਮਾਤਾ ਜੀ ਦੀ ਸਟੋਰੀ ਆ। ਇਹ ਮਾਤਾ ਜੀ ਨੇ ਦਵਾਈ ਵਰਤੀ ਆ। ਮਾਤਾ ਜੀ ਨੇ ਪਿੰਡ ਵੀ ਦੱਸਤਾ, ਆਪਦਾ ਜ਼ਿਲ੍ਹਾ ਵੀ ਦੱਸਤਾ, ਸਾਡੇ ਗਵਾਂਢ ਪਿੰਡ ਦੇ ਵਿੱਚੋਂ ਹੀ ਆ ਮਾਤਾ ਜੀ, ਜਿਹੜੇ ਬਾਈ ਇੱਕ ਆਪਣਾ ਦੋਸਤ ਆ ਜਿਹੜਾ ਦਵਾਈ ਜਾ ਕੇ ਮਾਤਾ ਜੀ ਨੂੰ ਦਿੰਦਾ ਹੁੰਦਾ ਸੀ। ਇੱਕ ਸਾਲ ਦੇ ਕਰੀਬ ਸਮਾਂ ਹੋ ਗਿਆ ਮਾਤਾ ਜੀ ਨੂੰ ਦਵਾਈ ਖਾਂਦਿਆਂ ਨੂੰ। ਅੱਜ ਮਾਤਾ ਜੀ ਦੀ ਜਿਹੜੀ ਸਟੋਰੀ ਆ ਬਿਲਕੁਲ 100% ਓਕੇ ਆ। ਆ ਬੈਠੇ ਤੁਹਾਡੇ ਸਾਹਮਣੇ ਕੈਮਰੇ ਦੇ ਜ਼ਰੀਏ। ਇੱਕ ਵਾਰੀ ਮੈਂ ਫੇਰ ਕਹਿੰਦਾ, ਜੇ ਕਿਸੇ ਨੂੰ ਕਿਸੇ ਵੀ ਪਰਿਵਾਰ ਦੇ ਵਿੱਚ ਕੈਂਸਰ ਦੀ ਬਿਮਾਰੀ ਹੈਗੀ ਆ, ਆਂਢੀ ਗੁਆਂਢੀ ਨੂੰ, ਸੱਜਣ ਮਿੱਤਰ ਨੂੰ, ਕਿਸੇ ਨੂੰ, ਆਪਣੇ ਕਹਿਣ ਤੇ ਇੱਕ ਵਾਰੀ ਇਹ ਦਵਾਈ ਵਰਤੋ, ਤੁਹਾਨੂੰ ਮਹੀਨੇ 'ਚ ਹੀ ਪਤਾ ਲੱਗ ਜਾਊਗਾ ਕਿ ਇਹ ਦਵਾਈ ਦਾ ਰਿਜ਼ਲਟ ਕਿੰਨਾ ਕੁ ਤੁਹਾਡੇ ਸਰੀਰ ਤੇ ਹੈਗਾ ਜਾਂ ਨਹੀਂ ਹੈ।
ਬਸ ਇੱਕ ਹੀ ਬੇਨਤੀ ਆ, ਜਿਹੜੇ ਬੰਦੇ ਨੇ ਦਵਾਈ ਪੀਣੀ ਆ, ਉਹ ਬੰਦਾ ਪਾਣੀ ਪੀਂਦਾ ਹੋਣਾ ਚਾਹੀਦਾ। ਮਾਤਾ ਜੀ ਸਿਰਫ ਪਾਣੀ ਪੀਂਦੇ ਸੀ ਤੁਸੀਂ ਪਹਿਲਾਂ?
ਨਹੀਂ, ਪਾਣੀ ਪੀਣੋਂ ਵੀ ਹਟ ਗਏ ਸੀ।
ਤੇ ਫਿਰ ਇਹ ਦਵਾਈ ਕਿਵੇਂ ਲੈਂਦੇ ਰਹੇ ਤੁਸੀਂ?
ਨਾ, ਜੋ ਦਵਾਈ ਲੈ ਇਹ ਉਬਾਲ ਕੇ ਲੈਂਦੇ ਸੀ, ਉਹ ਤਾਂ ਹੌਲੀ ਹੌਲੀ ਲੰਘਾਉਂਦੇ ਸੀਗੇ ਪਾਣੀ।
ਅੱਛਾ, ਹੌਲੀ ਹੌਲੀ ਲੰਘਾਉਂਦੇ ਸੀਗੇ।
ਹਾਂਜੀ।
ਦੇਖੋ ਕਿੰਨੀ ਔਖੀ ਦਵਾਈ ਪੀਂਦੇ ਹੁੰਦੇ ਸੀ, ਕਿਉਂਕਿ ਜਿਹੜੀ ਆਪਣੀ ਦਵਾਈ ਆ ਪਾਣੀ 'ਚ ਪਾ ਕੇ ਪੀਣੀ ਆ। ਉਹ ਕਹਿੰਦੇ ਆ ਵੀ ਬੜੇ ਔਖੀ ਪੀਂਦੇ ਹੁੰਦੇ ਸੀ, ਹੌਲੀ ਹੌਲੀ, ਤੇ ਅੱਜ ਵਧੀਆ ਸਿਹਤ ਆ, ਤੁਹਾਡੇ ਸਾਹਮਣੇ ਬੈਠੇ ਆ। ਕੋਈ ਕਹਿ ਨਹੀਂ ਸਕਦਾ ਕਿ ਇਹਨਾਂ ਨੂੰ ਲਾਸਟ ਸਟੇਜ ਦਾ ਕੈਂਸਰ ਸੀ, ਫੂਡ ਪਾਇਪ ਦਾ ਕੈਂਸਰ ਸੀ। ਬਚਾਉਣ ਵਾਲਾ ਪਰਮਾਤਮਾ। ਦੋਸਤੋ, ਠੀਕ ਆ, ਕਈ ਵਾਰੀ ਕੋਈ ਬੰਦੇ ਸਾਡੇ ਕੋਲੇ ਦਵਾਈ ਲੈਣ ਆਉਂਦੇ ਆ, ਕਈ ਵਾਰੀ 100 ਚੋਂ ਕੋਈ ਦੋ ਚਾਰ ਇਹੋ ਜਿਹੇ ਇਨਸਾਨ ਵੀ ਹੁੰਦੇ ਆ ਜਿਨ੍ਹਾਂ ਨੂੰ ਦਵਾਈ ਦੇ ਨਾਲ ਰਿਜ਼ਲਟ ਨਹੀਂ ਆਉਂਦਾ, ਬਿਮਾਰੀ ਜ਼ਿਆਦਾ ਹੁੰਦੀ ਆ। ਬਾਕੀ ਸਵਾਸ ਗੁਰੂ ਸਾਹਿਬ ਦੇ ਹੱਥ 'ਚ ਆ। ਮੈਂ ਹਰੇਕ ਵਾਰੀ ਕਹਿੰਦਾ ਹੁੰਦਾ, ਇੱਕ ਵਾਰੀ ਜ਼ਰੂਰ ਟਰਾਈ ਕਰੋ। ਬੇਨਤੀ ਆ, ਅੱਜ ਦਾ ਜਿਹੜਾ ਸਮਾਂ ਚੱਲੀ ਜਾਂਦਾ, ਸਾਡੀਆਂ ਭੈਣਾਂ, ਮਾਤਾਵਾਂ, ਛਾਤੀ 'ਚ, ਬੱਚੇਦਾਨੀ 'ਚ ਗੰਢਾਂ ਬਹੁਤ ਬਣੀ ਜਾਂਦੀਆਂ, ਕਿਸੇ ਦੇ ਸਿਰ 'ਚ ਟਿਊਮਰ ਆ, ਕਿਤੇ ਲੀਵਰ 'ਚ ਆ, ਕਿਸੇ ਦੇ ਕਿਤੇ ਵੀ ਆ। ਆਪਾਂ ਸਭ ਤੋਂ ਪਹਿਲਾਂ ਜਾਂਦੇ ਆ ਬਾਇਓਪਸੀ ਕਰਾਉਣ ਨੂੰ ਭੱਜਦੇ ਆ। ਬਾਇਓਪਸੀ, ਬੇਨਤੀ ਆ, ਬਾਇਓਪਸੀ ਨਾ ਕਰਾਓ, FNC ਨਾ ਕਰਾਓ। ਜੇ ਤੁਹਾਡੇ ਸਰੀਰ 'ਚ ਕਿਤੇ ਵੀ ਗੰਢ ਆ ਜਾਂ ਵੈਸੇ ਨਾਰਮਲ ਵੀ ਗੰਢ ਬਣੀ ਆ, ਤਾਂ ਉਹ ਵੀ ਤੁਸੀਂ ਦਵਾਈ ਖਾ ਸਕਦੇ ਹੋ ਜਾ ਕੇ ਇੱਥੋਂ, ਗੰਢਾਂ ਦੀ ਦਵਾਈ ਵੀ। ਉਹ ਗੰਢਾਂ ਤੋਂ ਹੀ ਗਾਂਹ ਬਿਮਾਰੀ ਬਣਦੀ ਆ। ਜਦੋਂ ਗੰਢਾਂ ਹੀ ਖੁਰ ਗਈਆਂ ਤੇ ਬਿਮਾਰੀ ਨੇ ਗਾਂਹ ਪੈਦਾ ਹੀ ਨਹੀਂ ਹੋਣਾ, ਬਿਮਾਰੀ ਵੀ ਉੱਥੇ ਖਤਮ ਹੋ ਜੂਗੀ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਂਸਰ ਆ ਜਾਂ ਕਿਤੇ ਵੀ ਸਰੀਰ ਦੇ ਵਿੱਚ ਕੋਈ ਵੀ ਗੰਢ ਬਣੀ ਵੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਕੈਂਸਰ ਆ ਜਾਂ ਗੰਢ ਆ, ਜਾਂ ਮੰਨ ਕੇ ਚੱਲੋ ਅੱਜ ਕੱਲ੍ਹ ਜੇ ਦੂਜੀ ਬਿਮਾਰੀ ਦੀ ਗੱਲ ਕਰੀਏ, ਸ਼ੂਗਰ, ਘਰ ਘਰ ਦੇ ਵਿੱਚ ਮਰੀਜ਼ ਹੋਇਆ ਪਿਆ ਸ਼ੂਗਰ ਦਾ। ਸ਼ੂਗਰ ਵਾਲੇ ਬੰਦਿਆਂ ਦੀ ਦਵਾਈ ਵੀ ਸਾਡੇ ਕੋਲ ਵੱਖਰੀ ਦਵਾਈ ਮਿਲ ਜਾਂਦੀ ਆ, ਉਹ ਵੀ ਲਿਜਾ ਸਕਦੇ ਆ। ਚਾਹੇ ਕੋਈ ਨਸ਼ਾ ਕਰਦਾ ਜਾਂ ਅੱਜ ਦਾ ਜਿਹੜਾ ਸਮਾਂ ਹੈਗਾ ਫੈਟੀ ਲਿਵਰ, ਹਰੇਕ ਇਨਸਾਨ ਦਾ ਲਿਵਰ ਫੈਟੀ ਆ, ਜੇ ਕਿਸੇ ਦਾ ਫੈਟੀ ਲਿਵਰ ਆ, ਉਹ ਵੀ ਸਾਡੇ ਤੋਂ ਤੁਸੀਂ ਦਵਾਈ ਲਿਜਾ ਸਕਦੇ ਆ। ਦਵਾਈ ਵਰਤ ਕੇ ਵੇਖੋ, ਮਹੀਨੇ 'ਚ ਹੀ ਪਤਾ ਲੱਗ ਜੂਗਾ ਦਵਾਈ ਦਾ ਰਿਜ਼ਲਟ। ਠੀਕ ਹੈ ਜੀ ਦੋਸਤੋ, ਆਪਣਾ ਪਿੰਡ ਹੈਗਾ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਆ। ਫਰੀਦਕੋਟ ਆਉਣਾ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ ਆਉਂਦਾ ਪਿਪਲੀ। ਪਿਪਲੀ ਤੋਂ ਸ਼ਿਵਦੇ ਵਾਲੇ ਪਾਸੇ 2 ਕਿਲੋਮੀਟਰ ਤੇ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ। ਅਰਾਈਆਂ ਵਾਲੇ ਆ ਕੇ ਕਿਸੇ ਨੂੰ ਪੁੱਛ ਲਿਓ, ਜੋ ਸੇਵਾ ਕੇਂਦਰ ਤੇ ਪਾਰਕ ਦੇ ਕੋਲੇ ਜਾਣਾ, ਡਾਕਟਰ Manpreet Brar ਦੇ ਘਰੇ। ਠੀਕ ਹੈ ਜੀ, ਤੁਸੀਂ ਘਰੇ 9 ਤੋਂ 3 ਵਜੇ ਤੱਕ ਹਰ ਰੋਜ਼ ਦਵਾਈ ਮਿਲਦੀ ਆ ਆਪਣੇ ਘਰੇ ਪਿੰਡ ਅਰਾਈਆਂ ਵਾਲਾ। 9 ਤੋਂ 3 ਹਰ ਰੋਜ਼। ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਰਿਪੋਰਟਾਂ ਲੈ ਕੇ ਦਵਾਈ ਲਿਜਾ ਸਕਦੇ ਆ। ਦਵਾਈ ਲਿਜਾ ਕੇ ਵਰਤੋ, ਮਹੀਨੇ 'ਚ ਰਿਜ਼ਲਟ ਮਿਲ ਜੂਗਾ। ਬਾਕੀ ਗੱਲਾਂ ਤੁਸੀਂ ਆ ਕੇ ਮੇਰੇ ਨਾਲ ਇੱਥੇ ਬੈਠ ਕੇ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, 7710107174, 77101 07174। ਹਰ ਰੋਜ਼ 9 ਤੋਂ 3 ਵਜੇ ਤੱਕ ਦਵਾਈ ਮਿਲਦੀ ਆ। ਜੇ ਫੋਨ ਕਰਨਾ, 9 ਤੋਂ 5 ਵਜੇ ਤੱਕ ਤੁਸੀਂ ਫੋਨ ਕਰ ਸਕਦੇ ਆ। ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ। ਕਿਸੇ ਨੂੰ ਕੈਂਸਰ ਦੀ ਸ਼ਿਕਾਇਤ ਆ, ਸ਼ੂਗਰ ਦੀ ਸ਼ਿਕਾਇਤ ਆ, ਲਿਵਰ ਫੈਟੀ ਆ, ਮਾਈਗ੍ਰੇਨ ਜਾਂ ਡਿਪਰੈਸ਼ਨ ਆ, ਜਾਂ ਥਾਇਰਾਇਡ ਆ, ਜਾਂ ਲੇਡੀਜ਼ ਨੂੰ ਲਕੋਰੀਆ ਦੀ ਸਮੱਸਿਆ, ਜਾਂ ਬੱਚੇਦਾਨੀ ਜਾਂ ਛਾਤੀ 'ਚ ਗੰਢਾਂ ਬਣੀਆਂ ਵੀਆਂ, ਜਾਂ ਕੋਈ ਬੰਦਾ ਨਸ਼ਾ ਕਰਦਾ, ਜਾਂ ਬੰਦੇ ਨੂੰ ਕੋਈ ਮਰਦਾਨਾ ਕਮਜ਼ੋਰੀ ਆ, ਇਹ ਸਾਰੀਆਂ ਦਵਾਈਆਂ ਤੁਸੀਂ ਸਾਡੇ ਤੋਂ ਲਿਜਾ ਸਕਦੇ ਆ। ਸਾਰੀਆਂ ਆਯੁਰਵੈਦ ਦਵਾਈਆਂ।
ਆਯੁਰਵੈਦ ਦਵਾਈਆਂ ਨਾਲ ਸਾਰਾ ਸਾਡੇ ਕੋਲ ਇਲਾਜ ਕੀਤਾ ਜਾਂਦਾ। 20 ਤੋਂ 25 ਦਿਨਾਂ ਦੇ ਵਿੱਚ ਵੱਡੀਆਂ ਬਿਮਾਰੀਆਂ ਨੂੰ ਰਿਜ਼ਲਟ ਮਿਲ ਜਾਂਦਾ, ਨਸ਼ੇ ਵਾਲੇ ਨੂੰ ਤੀਜੇ ਚੌਥੇ ਦਿਨ ਦਵਾਈ ਦਾ ਰਿਜ਼ਲਟ ਮਿਲ ਜਾਂਦਾ। ਦੋਸਤੋ, ਜੇਕਰ ਸਾਡੇ ਕੰਮ, ਸਾਡੇ ਉਪਰਾਲੇ ਤੁਹਾਨੂੰ ਵਧੀਆ ਲੱਗਦੇ ਆ, ਜੇ ਸਾਡੀ ਇਹ ਸੇਵਾ ਵਧੀਆ ਲੱਗਦੀ ਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ ਤੁਹਾਡੀ ਵੀਡੀਓ ਵੇਖ ਕੇ। ਠੀਕ ਆ ਦੋਸਤੋ, ਤੇ ਮੈਨੂੰ ਦੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।